14ਵੀਂ ਯੂਨਾਈਟਿਡ ਗੇਮਸ ਸਾਡੀਆਂ ਖੇਡਾਂ ਹੋਈਆਂ ਸਾਡੇ ਮੈਦਾਨ ਦੇ ਵਿੱਚ ਇੱਥੇ। ਉਹਦੇ ਵਿੱਚ ਸਪੈਸ਼ਲ ਬੱਚੇ, ਡੈਫ ਬੱਚੇ, ਨੋਰਮਲ ਬੱਚੇ ਅਤੇ ਜਿਹੜੇ ਸਪੈਸ਼ਲ ਨੀਡਸ ਦਾ ਸਾਡਾ ਇੰਸਟੀਟਿਊਸ਼ਨ ਹੈ, ਉਹਦੀਆਂ ਵਿਦਿਆਰਥਣਾਂ ਅਤੇ ਸਭ ਨੇ ਭਾਗ ਲਿਆ। ਔਰ ਇਹ ਜਿਹੜੇ ਗੇਮਸ ਹੈ, ਖੇਡਾਂ ਨੇ, ਇਹ ਚੰਦਰ ਕੋਹਲੀ ਜੀ ਹਰ ਸਾਲ ਕਰਾਉਂਦੇ ਹੈ ਅਤੇ ਉਹਨਾਂ ਦਾ ਸਾਰਾ ਪਰਿਵਾਰ ਆਉਂਦਾ ਔਰ ਬੜੇ ਦਿਲ ਨਾਲ ਇਹ ਸਾਰਾ ਪੈਸਾ ਜਿਹੜਾ ਉਹ ਆਪਣਾ ਯੋਗਦਾਨ ਪਾਉਂਦੇ ਆ ਪਿੰਗਲਵਾੜਾ ਸੰਸਥਾ ਦੇ ਵਿੱਚ ਔਰ ਹੋਰਾਂ ਨੂੰ ਵੀ ਪ੍ਰੇਰਦੇ ਨਾਲ। ਅਤੇ ਇਸ ਦਫਾ ਜਿਹੜੇ ਸਾਡੇ ਮੁੱਖ ਮਹਿਮਾਨ ਸੀਗੇ ਪ੍ਰਿਤਪਾਲ ਸਿੰਘ ਜੀ, ਉਹਨਾਂ ਨੂੰ ਖਾਸ ਤੌਰ 'ਤੇ ਕਪੂਰਥਲੇ ਤੋਂ ਸੱਦਿਆ ਗਿਆ ਸੀਗਾ, ਕਿਉਂਕਿ ਇਹੋ ਜਿਹੀਆਂ ਰੂਹਾਂ ਜਿਹੜੀਆਂ ਕਿ ਆਪਣੇ ਪੰਜਾਬੀਆਂ ਦੀਆਂ, ਆਪਣੇ ਦੇਸ਼ ਵਾਸੀਆਂ ਦਾ ਫਿਕਰ ਕਰਦੀਆਂ ਨੇ ਔਰ ਨਿਸ਼ਕਾਮ ਸੇਵਾ ਨਿਭਾਉਂਦੀਆਂ ਨੇ। ਜਿਵੇਂ ਹੜ੍ਹਾਂ ਪੀੜਤਾਂ ਵਿੱਚ ਉਹਨਾਂ ਨੇ 100 ਕਿਸ਼ਤੀਆਂ ਬਣਾ ਕੇ ਦਿੱਤੀਆਂ ਔਰ ਉਹਦੇ 'ਚ ਬੜਾ ਸੋਹਣਾ ਨਾਂ ਰੱਖਿਆ ਉਹਨਾਂ ਕਿਸ਼ਤੀਆਂ ਦਾ, ਹਲੀਮੀ ਅਤੇ ਨਿਮਰਤਾ ਅਤੇ ਪਿਆਰ ਦੀਆਂ ਮੁਹੱਬਤਾਂ ਦੀਆਂ ਕਿਸ਼ਤੀਆਂ। ਉਹਨਾਂ ਨੇ ਆਪਣਾ ਕਿਤੇ ਨਾਂ ਵੀ ਉਜਾਗਰ ਨਹੀਂ ਕੀਤਾ ਵੀ ਉਂਝ ਵੀ ਲੱਗਦਾ ਕਿ ਮਕੌੜਾ ਪੱਤਨ 'ਚ ਵੀ ਉਹਨਾਂ ਨੇ ਬੇੜਾ ਬਣਾ ਕੇ ਦਿੱਤਾ ਵੱਡਾ ਸਾਰਾ, ਜਿਹਦਾ ਕਿ ਡਿਜ਼ਾਈਨ ਹੀ ਵੱਖਰੀ ਤਰ੍ਹਾਂ ਦਾ ਬਹੁਤ ਸੋਹਣਾ। ਇਸੇ ਤਰ੍ਹਾਂ ਹੀ ਗੋਦਾਵਰੀ ਵੀ ਵਾਸਤੇ ਵੀ ਉਹਨਾਂ ਨੇ ਜਿਹੜਾ ਉਹ ਬੇੜਾ ਬਣਾ ਕੇ ਦਿੱਤਾ ਬਹੁਤ ਸੋਹਣਾ। ਤੋ ਇਹ ਚੰਗੀਆਂ ਰੂਹਾਂ ਹੁੰਦੀਆਂ ਜਿਹੜੀਆਂ ਕਿ ਨਿਸ਼ਕਾਮ ਸੇਵਾ ਕਰਦੀਆਂ ਨੇ, ਜਿਨ੍ਹਾਂ ਨੂੰ ਆਪਣੇ ਦੇਸ਼ ਵਾਸੀਆਂ ਦਾ ਫਿਕਰ ਹੁੰਦਾ। ਜਿਸ ਤਰ੍ਹਾਂ ਪਿੰਗਲਵਾੜੇ ਨੇ ਭਗਤ ਪੂਰਨ ਸਿੰਘ ਜੀ ਨੇ ਆਪਣੇ ਉਹਨਾਂ ਲੋਕਾਂ ਦਾ ਫਿਕਰ ਕੀਤਾ ਜਿਨ੍ਹਾਂ ਨੂੰ ਸਮਾਜ ਨੇ ਠੁਕਰਾਇਆ ਹੋਇਆ ਸੀਗਾ। ਅਰੇ ਨਿਰਾ ਉਹਨਾਂ ਨੂੰ ਫਿਕਰ ਹੀ ਨਹੀਂ ਕੀਤਾ, ਸਗੋਂ ਬਹੁਤ ਇਹਨਾਂ ਬੱਚਿਆਂ ਨੂੰ ਉਤਸ਼ਾਹ ਦਿੱਤਾ ਹੈ। ਹੁਣ ਦੇਖੋ, ਸਪੈਸ਼ਲ ਬੱਚੇ ਓਲੰਪਿਕਸ ਤੱਕ ਖੇਡ ਕੇ ਆਏ ਹੈ, ਅੱਜ ਵੀ ਉਹਨਾਂ ਨੇ ਬੜੀ ਵਧੀਆ ਪ੍ਰਦਰਸ਼ਨੀ ਕੀਤੀ ਹੈ। ਅਤੇ ਇਸੇ ਤਰ੍ਹਾਂ ਹੀ ਡੈਫ ਬੱਚਿਆਂ ਦੀ ਪ੍ਰਦਰਸ਼ਨੀ ਬਹੁਤ ਵਧੀਆ ਸੀ। ਅਤੇ ਜਿਹੜੇ ਇਹ ਹਿੰਮਤ ਕਰਦੇ ਹੈ ਕੋਹਲੀ ਜੀ, ਇੱਕ ਮੌਕਾ ਮਿਲ ਜਾਂਦਾ ਸਾਰੇ ਅਧਿਆਪਕਾਂ ਨੂੰ ਵੀ ਅਤੇ ਨਾਲ ਬੱਚਿਆਂ ਨੂੰ ਵੀ ਭਾਗ ਲੈਣ ਦਾ, ਔਰ ਬੜੀ ਖੁਸ਼ੀ ਨਾਲ ਸਾਰੇ ਮੈਡਲ ਲੈ ਕੇ ਖੁਸ਼ ਹੁੰਦੇ ਆ। ਅਤੇ ਇਹਨਾਂ ਦੀ ਖੁਸ਼ੀ ਜਿਹੜੀ ਹੈ ਲੈਣੀ, ਉਹ ਰੱਬ ਦੀ ਖੁਸ਼ੀ ਦੇ ਬਰਾਬਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹੰਸਪਾਲ ਜੀ, ਅੱਜ ਇੱਕ ਬੜੇ ਸਪੈਸ਼ਲ ਪ੍ਰੋਗਰਾਮ ਤੇ ਤੁਸੀਂ ਪਿੰਗਲਵਾੜਾ ਸੰਸਥਾ ਨਾਲ ਇੱਥੇ ਮਹਿਮਾਨ ਵਜੋਂ ਇੱਥੇ ਪਹੁੰਚੇ ਜੇ ਤੇ ਆਦਰ ਸਤਿਕਾਰ ਵੀ ਕੀਤਾ ਬੀਬੀ ਜੀ ਨੇ ਤੁਹਾਡਾ, ਤੇ ਹੜ੍ਹਾਂ ਵਿੱਚ ਵੀ ਬੜਾ ਕੰਮ ਕੀਤਾ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਮਾਣ ਸਤਿਕਾਰ ਤੇ ਰੱਬ ਦਵਾਉਂਦਾ ਹੈਗਾ ਵਾ, ਪਰ ਅਸੀਂ ਇਸ ਅਹਿਸਾਨ ਦੇ ਪਤਾ ਨਹੀਂ ਲਾਇਕ ਹੈਗੇ ਸੀ ਕਿ ਨਹੀਂ ਹੈਗੀ ਸੀਗੀ, ਪਰ ਪਰਮਾਤਮਾ ਨੇ ਦਾਤ ਦਿੱਤੀ ਹੈਗੀ ਹੈ।
ਅਸੀਂ ਬਹੁਤ ਹੀ ਧੰਨਵਾਦੀ ਹਾਂ ਬੀਬੀ ਜੀ ਦੇ ਅਤੇ ਇਸ ਸੰਸਥਾ ਦੇ ਮੈਂਬਰਾਂ ਦੇ, ਜਿਨ੍ਹਾਂ ਨੇ ਇਹ ਮਾਣ ਸਾਨੂੰ ਬਖਸ਼ਿਆ ਹੈਗਾ।
ਇੱਕ ਗੁਰੂ ਸਾਹਿਬ ਦਾ ਇੱਕ ਫਲਸਫਾ ਸੇਵਾ ਤੇ ਸਿਮਰਨ ਦਾ ਜੀ, ਉਹ ਹੜ੍ਹਾਂ ਦੇ ਵਿੱਚ ਤੁਸੀਂ ਜਿਹੜੇ ਬੇੜੇ ਬਣਾਏ ਉਹਦੀ ਬੜੀ ਚਰਚਾ ਰਹੀ ਔਰ ਉਹ ਕੰਮ ਵੀ ਬਹੁਤ ਆਏ। ਤੇ ਖੈਰ ਸ਼ਾਇਦ ਉਸ ਤੋਂ ਪਹਿਲੇ ਵੀ ਤੁਸੀਂ ਕੋਈ ਕੰਮ ਕਰਦੇ ਰਹੇ ਹੋਵੋਗੇ, ਪਰ ਇੱਕ ਸਾਹਮਣੇ ਜਿਹੜਾ ਤੁਸੀਂ ਉਸ ਦੇ ਨਾਲ ਆਏ, ਉਹ ਹੜ੍ਹਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਰਿਹਾ, ਤੁਹਾਡੇ ਸੋਚ ਕੀ ਰਹੀ ਤੇ ਤੁਹਾਡਾ ਕੀ ਉਦੋਂ ਭਾਵਨਾਵਾਂ ਰਹੀਆਂ?
ਨਹੀਂ, ਮੈਂ ਅੱਗੇ ਵੀ ਤੁਹਾਨੂੰ ਅੱਗੇ ਕਹਿਣਾ ਹੁੰਦਾ ਸਾਰਿਆਂ ਨੂੰ ਕਿ ਸੋਚ ਕਦੀ ਆਪਦੀ ਨਹੀਂ ਹੁੰਦੀ ਆ, ਸੋਚ ਪਰਮਾਤਮਾ ਹੀ ਪਾਉਂਦਾ ਵਾ। ਚੰਗੀ ਸੋਚ ਵੀ ਉਹਨੇ ਪਾਉਣੀ ਪਰਮਾਤਮਾ ਨੇ ਅਤੇ ਮਾੜੀ ਸੋਚ ਵੀ ਉਹਨੇ ਹੀ ਪਾਉਣੀ ਹੈਗੀ ਆ। ਪਰ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਵਾ ਕਿ ਚੰਗੀ ਸੋਚ ਪਾਈ ਆ ਅਤੇ ਆਪ ਹੀ ਇੰਪਲੀਮੈਂਟ ਕਰਵਾਉਂਦਾ ਹੈਗਾ ਵਾ। ਇਹਦੇ ਵਿੱਚ ਆਪਣਾ ਕੁਛ ਨਹੀਂ ਹੁੰਦਾ ਵਾ। ਆਪਾਂ ਕਈ ਵਾਰੀ ਨਾ ਮਾਣ ਕਰ ਲਈਦਾ ਕਿ ਮੇਰਾ ਦਿਮਾਗ ਬਹੁਤ ਜ਼ਿਆਦਾ ਹੈਗਾ, ਯਾਨੀ ਕਿ ਮੇਰੇ 'ਤੇ ਬਹੁਤ ਕਿਰਪਾ, ਇੱਦਾਂ ਦੀਆਂ ਗੱਲਾਂ ਕਰੀਦੀਆਂ ਕਿ ਸਾਡੇ 'ਤੇ ਹੀ ਕਿਰਪਾ ਹੈਗੀ ਆ। ਉਹ ਕਈ ਵਾਰੀ ਹਉਮੈ ਦਾ ਰੂਪ ਧਾਰ ਜਾਂਦੀ ਹੈਗੀ ਆ, ਕਿਉਂਕਿ ਦਿਮਾਗ ਹੈ ਨਾ, ਦਿਮਾਗ ਦੇ ਵਿੱਚ ਚੰਗੀਆਂ ਗੱਲਾਂ ਵੀ ਆਉਂਦੀਆਂ ਅਤੇ ਉਹ ਦਿਮਾਗ ਕਈ ਵਾਰੀ ਡੈਮੇਜ ਵੀ ਹੋ ਜਾਂਦਾ, ਖਰਾਬ ਵੀ ਹੋ ਜਾਂਦਾ ਵਾ। ਇਹ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਇੱਥੇ ਨਾ।
ਮਹਾਰਾਜ ਜੀ, ਇਲੈਕਸ਼ਨ ਜਿਸ ਤਰ੍ਹਾਂ ਹੁਣ ਵੀ ਚੱਲ ਰਹੀ ਹੈ, ਜਿਸ ਤਰ੍ਹਾਂ ਲੀਡਰਾਂ ਦੀ ਗੱਲ ਕਰੀਏ ਤੇ ਇਸ ਲਈ ਸਮਾਜ ਜਿਹੜਾ ਨਿਗਾਰ ਵੱਲ ਜਾਈ ਜਾ ਰਿਹਾ, ਜਿਸ ਤਰ੍ਹਾਂ ਤੁਸੀਂ ਤੇ ਇੰਨੀ ਹਲੀਮੀ ਦੀ ਗੱਲ ਕਰ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਮਾਜ ਦੇ ਬਾਰੇ, ਉਹ ਕਿਸ ਤਰ੍ਹਾਂ ਠੀਕ ਹੋ ਸਕਦਾ ਜਾਂ ਕੀ ਕਰਨਾ ਚਾਹੀਦਾ ਜਿਸ ਤਰ੍ਹਾਂ ਕਿ ਵਧੀਆ ਇੱਕ ਸਾਨੂੰ ਇਨਸਾਨ ਜਾਂ ਲੀਡਰ ਜਿਹੜਾ ਉਹ ਮਿਲ ਸਕੇ?
ਦੇਖੋ, ਇੱਦਾਂ ਕਿ ਸਮਾਜ ਦੀ ਗੱਲ ਕਰਦੇ ਹੈਗੇ ਆ ਕਿ ਆਪਾਂ ਸਾਰੇ ਚੰਗਾ ਲੀਡਰ ਲੱਭਦੇ ਹੈਗੇ ਆ, ਪਰ ਚੰਗਾ ਲੀਡਰ ਲੱਭਣ ਨਾਲੋਂ ਆਪਾਂ ਚੰਗੇ ਸਿਟੀਜ਼ਨ ਬਣਨ ਦੀ ਕੋਸ਼ਿਸ਼ ਨਹੀਂ ਕਰੀਦੀ ਹੈਗੀ ਆ। ਜਦੋਂ ਆਪਾਂ ਚੰਗੇ ਸਿਟੀਜ਼ਨ ਬਣ ਗਏ ਹੈ ਨਾ, ਤਾਂ ਲੀਡਰ ਵੀ ਆਪੇ ਚੰਗੇ ਹੋ ਜਾਣੇ ਹੈਗੇ ਆ। ਸਭ ਤੋਂ ਪਹਿਲਾਂ ਆਪਣਾ ਫਰਜ਼ ਹੈਗਾ ਕਿ ਆਪਾਂ ਚੰਗੇ ਸਿਟੀਜ਼ਨ ਕਿੱਦਾਂ ਬਣਨਾ, ਚੰਗੇ ਨਾਗਰਿਕ ਕਿੱਦਾਂ ਬਣਨਾ, ਆਪਣਾ ਫੋਕਸ ਉੱਥੇ ਹੋਣਾ ਚਾਹੀਦਾ ਵਾ। ਕਈ ਵਾਰੀ ਆਪਾਂ ਜਿੱਦਾਂ ਦੇ ਨਾਗਰਿਕ ਹੁੰਦੇ, ਉੱਦਾਂ ਦੇ ਲੀਡਰ ਚੁਣ ਲਈਦੇ ਹੈਗੇ।
ਹੂੰ ਹੂੰ ਸੋ ਸੋਚ ਸਮਝ ਕੇ ਆਪਣੀ ਸੋਝੀ ਦੇ ਨਾਲ ਵਧੀਆ ਜੱਗੇ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਮੇਰਾ ਨਾਮ ਵਰਿਆਮ ਸਿੰਘ ਕਪੂਰ ਹੈ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਆਸ਼ਰਮ ਹੈ, ਇੱਕ ਪ੍ਰੇਰਨਾ ਸਰੋਤ ਹੈ, ਕਿਉਂਕਿ ਸੇਵਾ ਕਰਨ ਦਾ ਮੌਕਾ ਜਿਹੜਾ ਇਹਨੂੰ ਵੇਖ ਕੇ ਮਿਲਦਾ ਹੈ, ਕਿਉਂਕਿ ਸੇਵਾ ਹੀ ਸਭ ਤੋਂ ਉੱਤਮ ਹੈ। ਕਿਉਂਕਿ ਇਸ ਤੋਂ ਪ੍ਰੇਰਿਤ ਹੋ ਕੇ ਹੀ ਸਾਡੇ ਸਤਿਕਾਰਯੋਗ ਸਰਦਾਰ ਹੰਸਪਾਲ ਜੀ, ਕਿਰਪਾਲ ਸਿੰਘ ਜੀ ਹੰਸਪਾਲ ਜੀ, ਜਿਨ੍ਹਾਂ ਦੇ ਮਨ ਵਿੱਚ ਇਹ ਫੁਰਨਾ ਫੁਰਿਆ, ਗੁਰੂ ਮਹਾਰਾਜ ਨੇ ਕਿਰਪਾ ਕੀਤੀ। ਹੜ੍ਹਾਂ ਦੇ ਵਿੱਚ ਗੁਰੂ ਮਹਾਰਾਜ ਨੇ ਆਪ ਕਿਰਪਾ ਕਰਕੇ ਇਹਨਾਂ ਕੋਲ ਕਾਰਜ ਕਰਵਾਇਆ।
ਇਸੇ ਪ੍ਰੇਰਨਾ ਸਦਕਾ ਕਈ ਹੋਰ ਵੀ ਜਥੇਬੰਦੀਆਂ ਉੱਠੀਆਂ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਇੱਥੋਂ ਦੇ ਆਸ਼ਰਮ ਦੇ ਸੰਚਾਲਕ ਬੀਬੀ ਇੰਦਰਜੀਤ ਕੌਰ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਇੱਥੇ ਸੇਵਾ ਕਰ ਰਹੇ ਹਨ। ਮੈਂ ਇੰਨੇ ਕਹਿੰਦਾ ਹੋਇਆ ਸਮਾਂ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਇੱਕ ਬੀਬੀ ਜੀ ਨੇ ਕਿਹਾ ਵੀ ਤੁਸੀਂ ਹਰ ਸਾਲ ਇਹ ਕਰਾਉਂਦੇ ਹੋ, ਗੇਮਸ ਕਰਾਉਂਦੇ ਹੋ, ਕਿੰਨੇ ਸਾਲਾਂ ਤੋਂ ਕਰਾ ਰਹੇ ਹੋ, ਆਪਣਾ ਰੈਫਰੈਂਸ ਦੇ ਕੇ, ਔਰ ਕੀ ਕਾਰਨ ਹੈ ਤੇ ਅੱਜ ਦਾ ਕੀ ਪ੍ਰੋਗਰਾਮ ਸੀ?
ਮੇਰਾ ਨਾਂ ਜੀ ਚੰਦਰ ਕੋਹਲੀ। ਅਸੀਂ ਇਹ ਗੇਮਸ ਕਰਾ ਰਹੇ ਹਾਂ 2009 ਤੋਂ, ਵਿੱਚ ਕੋਵਿਡ ਦੇ ਦੌਰਾਨ 2 ਸਾਲ ਨਹੀਂ ਕਰਾਈਆਂ ਤੇ ਐਤਕੀ 14th 14ਵੀਂ ਗੇਮਸ ਕਰਾਈਆਂ ਗਈਆਂ। ਤੇ ਗੇਮਸ ਦਾ ਮਤਲਬ ਸਿਰਫ ਇਹੋ ਹੀ ਹੈ ਕਿ ਸਾਨੂੰ ਬਾਕੀ ਜਿਹੜੇ ਲੋਕੀ ਨੇ, ਸਾਡੇ ਬੱਚਿਆਂ ਨੂੰ ਇਹ ਪਤਾ ਲੱਗੇ ਵੀ ਸਾਨੂੰ ਕਿੰਨੀਆਂ ਐਕਸਟਰਾ ਫੈਸਿਲਿਟੀਜ਼ ਰੱਬ ਨੇ ਦਿੱਤੀਆਂ ਹੋਈਆਂ ਜਿਹੜੀਆਂ ਬੱਚਿਆਂ ਕੋਲ ਨਹੀਂ ਨੇ, ਤੇ ਅਸੀਂ ਉਹ ਫੈਸਿਲਿਟੀ ਦਾ ਸਹੀ ਇਸਤੇਮਾਲ ਕਰੀਏ। ਉਹ ਸਾਡੇ ਨਾਲ ਜ਼ਿਆਦਾ ਚੰਗੇ ਨੇ ਤੇ ਉਹਨਾਂ ਕੋਲੋਂ ਅਸੀਂ ਇਹ ਸਿੱਖ ਲਈਏ ਵੀ ਹਾਂ ਵੀ ਜੇ ਤੁਸੀਂ ਘੱਟ 'ਚ ਗੁਜ਼ਾਰਾ ਕਰਦੇ ਹੋ ਤਾਂ ਸਾਡੇ ਕੋਲ ਸਭ ਕੁਝ ਹੁੰਦਿਆਂ ਸੁੰਦਿਆਂ ਸਾਨੂੰ ਤਾਂ ਫਿਰ ਬੱਲੇ ਬੱਲੇ ਕਰਾਉਣੀ ਚਾਹੀਦੀ ਹੈ ਨਾ। ਇਹੋ ਹੀ ਸੁਣਿਆ। ਹੋਰ ਕੀ।
ਤੇ ਇਹਦਾ ਮੋਟੀਵੇਸ਼ਨ ਸਰ ਅੱਜ ਤੋਂ 14 ਸਾਲ ਪਹਿਲੇ ਕਿਸ ਤਰ੍ਹਾਂ ਆਇਆ, ਕਿ ਕਿਸ ਤਰ੍ਹਾਂ ਸਬੱਬ ਕਿਸ ਤਰ੍ਹਾਂ ਬਣਿਆ ਜਾਂ ਇੱਕਦਮ?
ਇੱਥੇ ਬਚਪਨ ਕੱਟਿਆ ਸਾਰਾ, ਇੱਥੇ ਹੀ ਸਾਰਾ ਬਚਪਨ ਕੱਢਿਆ।
ਹੂੰ
ਦਰਬਾਰ ਸਾਹਿਬ ਕੋਲ ਸਾਡਾ ਘਰ ਹੈ। ਬਚਪਨ 'ਚ ਭਗਤ ਜੀ ਨੂੰ ਵੇਖਦੇ ਹੁੰਦੇ, ਟੋਕਰਾ ਲੈ ਕੇ ਰੋਟੀਆਂ ਇਕੱਠੀਆਂ ਕਰਦੇ ਆ ਤੇ ਅਸੀਂ ਵੀ ਆਉਂਦੇ ਹੁੰਦੇ ਸੀ।
ਹੂੰ
ਪਰ ਇਹੋ ਹੀ ਸੀ ਕਿ ਆਉਣਾ, ਕੁਝ ਖਾਣ ਨੂੰ ਦੇਣਾ, ਕੁਝ ਚਲੇ ਜਾਣਾ। ਉਹਦਾ ਕੋਈ ਸੀ, ਇੱਕ ਵਾਰੀ ਦਿਮਾਗ 'ਚ ਆਇਆ ਕਿ why not ਬਹਿ ਕੇ ਗੱਲ ਕਰੀਏ ਬੱਚਿਆਂ ਨਾਲ, ਉਹਨਾਂ ਨਾਲ ਟਾਈਮ ਬਿਤਾਈਏ।
ਹੂੰ
ਬਸ ਫੁਰ ਗਈ ਕਿਤੋਂ ਗੱਲ, ਜਦੋਂ ਉਹਨੇ ਰੱਬ ਨੇ ਕੋਈ ਨਾ ਕੋਈ ਪਾਣਾ ਦਿਮਾਗ 'ਚ ਪਾ ਦਿੰਦਾ, ਸਾਡਾ ਦਿਮਾਗ ਤਾਂ ਸਾਰਾ ਇੱਕੋ ਜਿਹਾ ਹੀ ਹੈ ਨਾ।
ਹੂੰ ਹੂੰ ਤੇ ਅੱਜ ਦਾ ਸਰ ਕੀ ਪ੍ਰੋਗਰਾਮ ਕੀਤਾ ਗਿਆ, ਉਹਦੇ ਵਿੱਚ ਕੀ ਡਿਸਟ੍ਰੀਬਿਊਸ਼ਨ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਿਸ ਤਰ੍ਹਾਂ ਕੀਤਾ?
ਬਸ ਪ੍ਰੋਗਰਾਮ ਠੀਕ ਸੀ, ਪਰ ਥੋੜ੍ਹੀ ਜਿਹੀ ਸੈਡ ਨਿਊਜ਼ ਹੈਗੀ ਸੀ। ਮੇਰੀ ਵਾਈਫ ਦਾ ਭਾਂਜਾ ਤਜਿੰਦਰ ਸਿੰਘ ਬੰਟੀ, ਉਹਦੀ ਡੈਥ ਹੋ ਗਈ ਕੁਝ ਦਿਨ ਪਹਿਲਾਂ, ਤੇ ਵੀ ਉਹਨੂੰ ਡੈਡੀਕੇਟ ਕੀਤੀ ਹੈ। ਪਰ ਬਾਕੀ ਹੈ ਕਿ ਜੋ ਵੀ ਹੈ।
ਕਿਹੜੇ ਕਿਹੜੇ ਮੁਕਾਬਲੇ ਕਰਾਏ ਗਏ?
ਮੁਕਾਬਲੇ ਇੱਥੇ ਬਾਈਸਾਈਕਲ ਰੇਸ ਹੈ, ਰਿਲੇ ਰੇਸ ਹੈ, ਛੋਟੇ ਬੱਚਿਆਂ ਦੇ ਮੁਕਾਬਲੇ ਨੇ, ਚੈਲੰਜ ਬੱਚਿਆਂ ਦੇ ਸਾਰੇ ਨੇ। ਵੇਖੋ ਅਗਲੇ ਸਾਲ ਕੁਝ ਹੋਰ ਕਰਾਂਗੇ, ਨਵੀਂ ਗੇਮ, ਕੋਈ ਵਾਲੀਬਾਲ, ਕੋਈ ਇਹੋ ਜਿਹੀ ਚੀਜ਼ ਛੋਟੇ ਬੱਚਿਆਂ ਦੀ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ,
ਮੈਸੇਜ ਕੀ ਦੇਣਾ ਚਾਹੋਗੇ ਸੋਸ਼ਲ ਸੁਸਾਇਟੀ ਨੂੰ?
ਸਮਾਜ ਨੂੰ ਮੈਸੇਜ ਇਹੋ ਹੀ ਹੈ ਕਿ ਸੁਸਾਇਟੀ ਨੂੰ ਮੈਸੇਜ ਇਹੋ ਹੀ ਹੈ ਕਿ ਸਾਨੂੰ ਇਹਨਾਂ ਕੋਲੋਂ ਸਿੱਖਣ ਦੀ ਲੋੜ ਹੈ। ਮੈਂ ਅੱਗੇ ਜਿਹੜਾ ਕਿਹਾ ਵੀ ਇਹਨਾਂ ਕੋਲ ਉਹ ਪ੍ਰਿਵਿਲੇਜ ਨਹੀਂ ਹੈਗੇ, ਇਹਨੂੰ ਪ੍ਰਿਵਿਲੇਜ ਕਹਿੰਦੇ ਜਿਹੜੇ ਸਾਡੇ ਕੋਲ ਹੈਗੇ ਨੇ, ਜਿਹੜੇ ਸਾਨੂੰ ਅਧਿਕਾਰ ਰੱਬ ਨੇ ਦੇ ਦਿੱਤੇ ਨੇ ਐਕਸਟਰਾ, ਅਸੀਂ ਉਹਨਾਂ ਦਾ ਗਲਤ ਇਸਤੇਮਾਲ ਕਰਦੇ ਪਏ ਹਾਂ।
ਵਿਸ਼ੇਸ਼ ਅਧਿਕਾਰ। ਹਾਂਜੀ। ਹੂੰ।
ਇੱਕ ਇਹਨਾਂ ਕੋਲ ਘੱਟ ਅਧਿਕਾਰ ਨੇ, ਉਹਨਾਂ ਦਾ ਸਹੀ ਇਸਤੇਮਾਲ, ਤੇ ਅਸੀਂ ਵੀ ਜ਼ਿਆਦਾ ਅਧਿਕਾਰ ਨੇ ਤਾਂ ਸਹੀ ਇਸਤੇਮਾਲ ਕਰੀਏ ਤਾਂ ਕਿ ਸੁਸਾਇਟੀ ਚੰਗੀ ਬਣੇ।